ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਆਪਾਂ ਐਡ ਕਰਨ ਲੱਗੇ ਆ ਨਾ, ਸਪਰੇਅ ਕਰਨ ਵਾਲੀ ਮਸ਼ੀਨ ਆ ਬਾਈਆਂ ਕੋਲੋਂ। ਆਓ ਪੁੱਛ ਲੈਂਦੇ ਆ ਬਾਈ ਤੋਂ ਪ੍ਰੋਪਰ ਐਡਰੈਸ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਬਾਈ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਦੱਸੋ ਭਰਾ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਬਾਈ। ਤੇ ਬਾਈ ਆਪਣੀ ਇਹ ਮਸ਼ੀਨ ਕਿਹੜੀ ਕੰਪਨੀ ਦੀ ਆ?
ਇਹ ਬਾਈ ਸ਼ਕਤੀਮਾਨ ਕੰਪਨੀ ਦੀ ਆ।
ਠੀਕ ਆ ਬਾਈ।
ਤੇ ਦਸ ਕੁ ਦਿਨ ਹੀ ਹੋਇਆ ਸਾਨੂੰ ਲੈ ਕੇ ਆਏ ਨੂੰ, ਵਧੀਆ ਰਿਸਪੌਂਸ ਹੈ ਕਿਸਾਨਾਂ ਦਾ ਤੇ ਵਧੀਆ ਕੰਮ ਚੱਲ ਰਿਹਾ।
ਠੀਕ ਆ ਬਾਈ।
ਕੁਛ ਆਪ ਦਾ ਵੀ ਸਾਰਾ ਕਰ ਲੈਂਦੇ ਆ ਤੇ ਕਿਰਾਏ ਤੇ ਵੀ ਬਾਕੀ ਲਾਈ ਵੇ ਡਰਾਈਵਰ ਰੱਖਿਆ ਬਕਾਇਦਾ ਤੌਰ ਤੇ।
ਠੀਕ ਆ। ਠੀਕ ਆ ਬਾਈ। ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਇਹ ਆਪਣਾ ਹੈਗਾ, ਸਾਡੇ ਕੋਲੇ ਮੋਗਾ ਡੇਅਰੀ ਵਾਲੇ ਸਾਨੂੰ ਕਹਿੰਦੇ ਨੇ, ਆਪਣਾ ਪਿੰਡ ਸੰਨਾ ਗੁਲਾਬ ਸਿੰਘ ਚ ਤੇ ਬਲਾਕ ਸਹਿਣਾ, ਜ਼ਿਲ੍ਹਾ Barnala,
ਠੀਕ ਆ। ਹੂੰ ਤਹਿਸੀਲ ਬਾਈ? ਤਹਿਸੀਲ ਤਪਾ।
ਤਹਿਸੀਲ ਬਾਈ, ਹਾਂ ਤਹਿਸੀਲ ਤਪਾ। ਤੇ ਇਹਦਾ ਕੰਮ ਵੀਰੇ ਆਪਾਂ ਦਸ ਪੰਦਰਾਂ ਪਿੰਡਾਂ 'ਚ ਲਾਗੇ ਲਾਗੇ ਕਰਨਾ ਹੈਗਾ।
ਠੀਕ ਆ। ਹੂੰ ਠੀਕ ਆ।
ਜਿਵੇਂ ਮੰਨ ਲਓ ਆਪਣਾ ਸਾਡੇ ਸੰਧੂ ਖੁਰਦ ਹੋ ਗਿਆ, ਸੰਧੂ ਕਲਾਂ, ਘੰਡਾ ਬੰਨਾ, ਫੂਲੇ ਵਾਲ ਢਵਾਲੀ, ਇੱਧਰ ਨੂੰ ਬੱਲੋ ਹੋ ਗਿਆ, ਸਹਿਣਾ ਹੋ ਗਿਆ, ਅਲਕੜਾ ਜੰਗੀਆਂ ਨਾ, ਭਦੌੜ, ਇਹ ਲਾਗੇ ਲਾਗੇ ਸਾਰੇ ਪਿੰਡਾਂ 'ਚ ਬਈ ਜਾਂਦੇ ਆ ਤੇ ਸਪਰੇਅ ਕਰਕੇ ਆਉਣੇ ਆਗੇ ਕਿਰਾਏ ਤੇ।
ਠੀਕ ਆ। ਹੂੰ ਠੀਕ ਆ। ਠੀਕ ਆ ਬਾਈ। ਤੇ ਠੀਕ ਆ ਬਾਈ, ਕੀ ਕਿਰਾਇਆ ਚੱਲਦਾ ਬਾਈ ਇਹਦਾ?
ਤੇ ਕਿਰਾਇਆ ਬਾਈ ਇਹਦਾ ਦੇਖੋ ਦੇਖ ਹੈ ਯਾਰ, ਦੂਜੇ ਕੰਪਨੀ ਵਾਲੇ ਤਿੰਨ ਸੌ ਰੁਪਇਆ ਵੀ ਲਈ ਜਾਂਦੇ ਆ ਕਿੱਲੇ ਦਾ, ਸਾਡਾ ਢਾਈ ਸੌ ਹੀ ਰੱਖਿਆ ਵਾ ਵੀ ਚਲੋ ਵੀ ਹਿਸਾਬ ਦੇ ਨਾਲ ਸਾਰਿਆਂ ਨੂੰ ਸਹੀ ਰਵੇ ਹਨਾ।
ਅੱਛਾ, ਕਿੱਲੇ ਦਾ। ਹੂੰ ਠੀਕ ਆ। ਠੀਕ ਆ, ਢਾਈ ਸੌ ਰੁਪਏ ਕਿੱਲੇ ਦਾ। ਕਾਹਦੇ ਕਾਹਦੇ ਤੇ ਸਪਰੇਅ ਕਰਦੇ ਬਾਈ?
ਹਾਂ,
ਮੱਕੀ ਹੁਣ ਜਿਵੇਂ?
ਮੱਕੀ ਤੇ ਵੀ ਬਾਈ, ਮੂੰਗੀ ਤੇ ਵੀ, ਪਹਿਲਾਂ ਕਣਕ ਤੇ ਵੀ ਮੰਨ ਸਾਡੇ ਕੋਲ ਦੂਜਾ ਬੂਮ ਸੀਗਾ ਤੇ ਸਾਰੇ ਕਾਸੇ ਦੀ ਚੱਲੀ ਜਾਂਦੀ ਆ, ਕੋਈ ਉਹ ਨਹੀਂ ਹੈਗੀ।
ਹੂੰ ਠੀਕ ਆ। ਝੋਨੇ ਤੇ ਵੀ ਹੋ ਜਾਂਦੀ ਹੈ।
ਝੋਨੇ ਤੇ ਵੀ ਬਾਈ ਹੋ ਜਾਂਦੀ ਆ,
ਠੀਕ ਆ ਬਾਈ। ਅਹ ਜਿਵੇਂ ਅਲੱਗ-ਅਲੱਗ ਫਸਲਾਂ ਨੇ, ਅਲੱਗ-ਅਲੱਗ ਰੇਟ ਆ ਕਿ ਇੱਕੋ ਹੀ ਰੇਟ ਆ ਬਾਈ?
ਗੰਨਿਆਂ ਤੇ ਵੀ ਇੱਕੋ ਹੀ ਇੱਕੋ ਹੀ ਰੇਟ ਆ, ਇੱਕੋ ਹੀ ਰੇਟ ਆ ਭਰਾ।
ਰੇਟ ਇੱਕ।
ਹਾਂ, ਗੰਨਿਆਂ ਤੇ ਵੀ ਪਿੱਛੇ ਜੇ ਕਰਕੇ ਆਏ ਇੱਧਰ ਜਲਾਲ ਵਾਲੀ ਸਾਈਡ ਕੇ ਇਹਦੇ ਬਾਰਾਂ ਤੇਰਾਂ ਕਿੱਲੇ ਸੀ।
ਠੀਕ ਆ ਬਾਈ। ਠੀਕ ਆ, ਗੰਨਿਆਂ ਦੇ ਉੱਪਰ।
ਹਾਂ, ਤੇ
ਠੀਕ ਆ। ਤੇ ਨਵੀਂ ਮਸ਼ੀਨ ਆ, ਵੀਹ ਦਿਨ ਹੋਏ ਆ ਤੇ ਪ੍ਰੈਸ਼ਰ ਪ੍ਰੂਸਰ ਓਕੇ ਆ, ਆਪਾਂ ਚਲਾ ਕੇ ਦਿਖਾਈ ਆ, ਪੂਰੀ ਵਧੀਆ ਚੱਲਦੀ ਆ, ਨਵੀਂ ਮਸ਼ੀਨ ਆ ਬਿਲਕੁਲ, ਕੋਈ ਸਿਆੜ ਨਹੀਂ ਮਿਲਦੀ ਬਾਈ, ਆਟੋ ਆ ਸਾਰੀ ਮਸ਼ੀਨ ਹਨਾ।
ਜਮਾਂ ਬਾਈ ਸਹੀ ਹੈ, ਜਮਾਂ ਬਾਈ ਕੋਈ ਸਿਆੜ ਨਹੀਂ ਮਿਰਦੀ। ਆਟੋ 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 ਵੀਰੇ ਆਟੋ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬੋਲ ਦੇ ਬਾਈ ਇੱਕ ਵਾਰੀ।
ਕਿੰਨੇ ਬੰਦੇ ਆਪਾਂ?
ਅਠਾਨਵੇਂ ਸੱਤ ਸੌ ਪੈਂਹਠ ਦਸ ਪੰਜ ਸੌ ਪੱਚੀ।
ਦਸ ਪੰਜ ਸੌ ਪੱਚੀ।
ਇਹ ਬਾਈ ਬਾਈ ਨਾਮ ਵੀ ਬੋਲ ਦੇ।
ਮੇਵਾ ਸਿੰਘ ਡੈਰੀ ਵਾਲੇ ਵੀਰੇ, ਪਿੰਡ ਸੰਨਾ ਗੁਲਾਬ ਸਿੰਘ ਵਾਲਾ।
ਠੀਕ ਆ, ਮੇਵਾ ਸਿੰਘ ਡੈਰੀ ਵਾਲੇ ਬਾਈ ਨੂੰ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਹਾਂ ਹਾਂ ਬਾਈ, ਮੋਗਾ ਡੈਰੀ ਦਾ ਲਾਇਸੈਂਸ ਆਪਣੇ ਕੋਲ।
ਹਾਂ, ਨੇੜੇ ਪਿੰਡ ਬਾਈ ਭਦੌੜ ਰਹਿ ਗਿਆ। ਮੰਨ ਕੇ ਚੱਲੋ ਛੰਨਾ ਗੁਲਾਬ ਸਿੰਘ ਵਾਲੇ ਦੇ ਲਾਗੇ ਦੇ ਸਾਰੇ ਪਿੰਡਾਂ 'ਚ ਬਾਈ ਤਕਰੀਬਨ ਮੰਨ ਕੇ ਚੱਲੀਏ ਆਪਾਂ ਪੰਦਰਾਂ ਕਿਲੋਮੀਟਰ ਤੱਕ ਵਗ ਜਾਂਦੇ ਹੋ ਨਾ।
ਹਾਂ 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 ਬਾਈ, ਪੰਦਰਾਂ ਵੀਹ ਕਿਲੋਮੀਟਰ ਤੱਕ ਨਹੀਂ ਕੰਮ ਔਖਾ।
ਠੀਕ ਆ, ਪੰਦਰਾਂ ਵੀਹ ਕਿਲੋਮੀਟਰ ਦੇ ਦਾਇਰੇ 'ਚ ਬਾਈ ਕਹਿੰਦਾ ਅਸੀਂ ਵਗ ਜਾਂਦੇ ਆਂਗੇ ਹਨਾ। ਕਿਸੇ ਬਾਈ ਨੇ ਬਾਈ ਕਿਸੇ ਵੀ ਤਰ੍ਹਾਂ ਦੀ ਫਸਲ ਤੇ ਸਪਰੇਅ ਕਰਾਉਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਕਿੱਥੇ ਓਏ?
ਤੇ ਬਾਈ ਹੁਣਾਂ ਦਾ ਬਾਈ ਚਾਰ ਦਾ ਕੰਮ ਵੀ ਆ, ਚਾਰ ਦੀ ਜਿਹੜੀ ਪੈਕਿੰਗ ਆ ਉਹ ਹੋਈ ਜਾਂਦੀ ਆ, ਬਾਕੀ ਦੀ ਗੱਲਬਾਤ ਉੱਥੇ ਜਾ ਕੇ ਬਾਈ ਨਾਲ ਕਰ। ਇੱਧਰ ਬਾਈ ਹੁਣਾਂ ਦਾ ਬਾਈ ਚਾਰ ਦਾ ਕੰਮ ਚੱਲ ਰਿਹਾ, ਆਲੂਆਂ ਦੀ ਮੱਕੀ ਆ, ਚਾਰ ਪਈ ਜਾਂਦਾ। ਆਲੂਆਂ ਦੀ ਮੱਕੀ ਆ ਨਾ ਵੀਰੇ ਇਹ?
ਹਾਂ ਬਾਈ, ਕੁਛ ਤਾਂ ਹੁਣ ਆਲੂਆਂ ਕਾਲੀ ਦਾ ਦੋ ਸੌ ਕਿੱਲਾ ਪਾਵਾਂਗੇ, ਮੁੜ ਕੇ ਚਾਰ ਸਾਢੇ ਚਾਰ ਸੌ ਕਿੱਲਾ ਦੂਜੀ ਦਾ ਪਾ ਲਾਂਗੇ।
ਠੀਕ ਆ। ਠੀਕ ਹੈ ਵੀਰੇ। ਠੀਕ ਆ।
ਆਪਣੀ ਕਣਕ ਵਾਲੀ ਮੱਕੀ ਦਾ।
ਕਣਕ ਵਾਲੀ ਮੱਕੀ ਦਾ।
ਹਾਂ, ਹੁਣ ਥੋੜੀ ਮੱਕੀ ਘੱਟ ਮਿਲਦੀ ਆ ਸਾਡੇ ਏਰੀਏ 'ਚ।
ਤੇ ਕੀ ਰੇਟ ਚੱਲ ਰਿਹਾ ਵੈਸੇ ਤਾਂ ਤਾਂ ਫੋਨ ਤੇ ਹੋ ਜੂਗਾ?
ਇਹਦਾ ਰੇਟ ਤਾਂ ਬਾਈ ਬਸ ਦੇਖੋ ਦੇਖੀ ਆ।
ਹੂੰ
ਇਹਦਾ ਗੱਲ ਐ ਵੀ ਕਿਸੇ ਵੀ ਕੋਈ ਭੈਣ ਭਾਈ ਨੇ ਮੰਨ ਲਓ ਹਨਾ ਮੱਕੀ ਵੇਚਣੀ ਆ ਜਾਂ ਖੜੀ ਮੱਕੀ ਵੇਚਣੀ ਆ, ਅਸੀਂ ਆਪ ਵੀ ਵੱਢ ਲਿਆਵਾਂਗੇ, ਆਪੇ ਸਾਡੇ ਕੋਲ ਸੰਦ ਸਾਧਨ ਸਾਰੇ ਆ।
ਹੂੰ ਠੀਕ ਆ।
ਤੇ ਜੇ ਕਿਸੇ ਨੇ ਮੰਨ ਲਓ ਤੋਲੀ ਤਲਾਈ, ਸਾਡੇ ਕੋਲ ਕੰਡਾ ਲੱਗਾ, ਤੋਲੀ ਤਲਾਈ ਸੱਟ ਕੇ ਜਾਣੀ ਆ, ਉਹ ਵੀ ਕੋਈ ਗੱਲ ਨਹੀਂ, ਉਹ ਵੀ ਅਸੀਂ ਲੈ ਲੈਂਦੇ ਆ ਤੋਲੀ ਤਲਾਈ ਵੀ।
ਹੂੰ ਠੀਕ ਆ। ਠੀਕ ਠੀਕ ਠੀਕ
ਤੇ ਨਗਦ ਪੈਸੇ ਬਾਈ, ਕਿਸੇ ਗੱਲ ਦਾ ਕੋਈ ਉਹ ਨਹੀਂ ਹੈਗਾ, ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਲਾਰੇ ਲਾਈ ਜਾਵਾਂ, ਕਿਉਂਕਿ ਸਾਰੇ ਕਿਸਾਨ ਆਪਦੇ ਵਰਗੇ ਹੀ ਹੁੰਦੇ ਆ।
ਠੀਕ ਹੈ ਵੀਰੇ। ਹੂੰ
ਆਪਾਂ ਕਿਸੇ ਨਾਲ ਠੱਗੀ ਧੋਖੇ ਵਾਲਾ ਕੰਮ ਨਹੀਂ ਕਰਨਾ।
ਨਗਦ ਰੁਪਈਏ ਆ ਬਾਈ।
ਬਾਕੀ ਬਾਈ ਆਪਣਾ ਵੇਚਣ ਦਾ ਕੰਮ ਵੀ ਅਚਾਰ ਪੈਕ ਕਰਕੇ ਕਿਸੇ ਨੇ ਵੀ ਭੈਣ ਭਾਈ ਨੇ ਲੈਣਾ ਹੋਵੇ ਤੇ ਜਿਹੜਾ ਆਪਾਂ ਪਹਿਲਾਂ ਨੰਬਰ ਦਿੱਤਾ ਇਹ ਤੇ ਸੰਪਰਕ ਕਰ ਲਓ।
ਹੂੰ ਠੀਕ ਆ।
ਇੱਕ ਨੰਬਰ ਹੋਰ ਲਿਖ ਲਓ, ਪਚਾਨਵੇਂ ਨੌ ਸੌ ਛੱਬੀ ਸੱਠ ਇੱਕ ਚੁਰੰਜਾ।
ਠੀਕ ਆ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਹੇ ਆ। ਆਲੂ ਵਾਲੀ ਮੱਕੀ ਦਾ ਜਿਹੜਾ ਚਾਰ ਹੁਣ ਪਈ ਜਾਂਦਾ ਦੋ ਸੌ ਕਿੱਲੇ ਦਾ ਤਕਰੀਬਨ, ਬਾਈ ਕਹਿੰਦਾ ਅਸੀਂ ਇਹ ਚਾਰ ਪਾਵਾਂਗੇ, ਫਿਰ ਉਸ ਤੋਂ ਬਾਅਦ ਕਣਕ ਵਾਲੀ ਮੱਕੀ ਦਾ ਆ ਜਾਊਗਾ, ਹਨਾ ਵੀਰੇ?
ਹਾਂ ਬਾਈ, ਇਹ ਬਾਕੀ ਬਾਈ ਅਸੀਂ ਬ- ਦੂਜੀਆਂ ਸਟੇਟਾਂ 'ਚ ਵੀ ਚਾਰ ਭੇਜ ਦਿਆਂਗੇ, ਗੁਜਰਾਤ ਤੱਕ, ਯੂਪੀ ਤੱਕ, ਸਾਰੇ ਕਿਤੇ ਇੱਧਰ ਉੱਧਰ ਜਾਂਦਾ ਹੈਗਾ ਹਨਾ।
ਠੀਕ ਆ। ਠੀਕ ਆ। ਹੂੰ ਠੀਕ ਹੈ ਬਾਈ।
ਤੇ ਕਿਸੇ ਨੂੰ ਵੀ ਲੋੜ ਹੋਵੇ ਸਾਡੇ ਨਾਲ ਨੰਬਰਾਂ ਤੇ ਸੰਪਰਕ ਕਰ ਲਓ, ਅਸੀਂ ਪਹੁੰਚ ਕਰ ਦਿਆਂਗੇ, ਕੋਈ ਦਿੱਕਤ ਨਹੀਂ ਹੈਗੀ।
ਹੂੰ ਬਹੁਤ ਠੀਕ ਆ। ਖਰੀਦ ਵੀ ਸਕਦੇ ਹੋ, ਵੇਚ ਵੀ ਸਕਦੇ ਹੋ।
ਵੇਚ ਜਿਹੜਾ ਬਈ ਚੱਲਦਾ ਰੇਟ ਆ, ਜਿਹੜਾ ਕੋਈ ਏਰੀਏ ਦੇ ਹਿਸਾਬ ਨਾਲ ਸਾਡੇ ਨਾਲ ਰੇਟ ਫੋਨ ਤੇ ਕਰ ਲਓ ਤੇ ਸਾਡੇ ਕੋਲ ਮੱਕੀ ਲਾ ਜਾਓ, ਕੋਈ ਦਿੱਕਤ ਨਹੀਂ।
ਬਹੁਤ ਹੂੰ
ਜਿਹੜਾ ਆਪਣੀ ਕਮਿਟਮੈਂਟ ਹੋ ਗਈ ਆਪਾਂ ਉਹ ਤੇ ਪੂਰੇ ਖਰੇ ਉਤਰਾਂਗੇ।
ਬਹੁਤ ਠੀਕ ਹੈ ਬਾਈ, ਧੰਨਵਾਦ। ਇੱਕ ਬਾਈ ਕੋਲੇ ਬਾਈ ਚਿੱਪ ਕਟਰ ਆ ਹਨਾ, ਕਿਸੇ ਬਾਈ ਨੇ ਚਾਰ ਪਵਾਉਣਾ ਹੋਵੇ ਉਹ ਵੀ ਬਾਈ ਨਾਲ ਸੰਪਰਕ ਕਰ ਲਿਓ। ਤੇ ਤਿੰਨ ਬਾਈ ਕੋਲੇ ਜਿਹੜੇ ਰੂਟਾਵੇਟਰ ਨੇ ਬਾਈ, ਕਿਰਾਏ ਤੇ ਦਿੰਦਾ ਬਾਈ ਰੂਟਾਵੇਟਰ ਹਨਾ। ਤੇ ਕਿਸੇ ਵੀਰ ਨੂੰ ਹਨਾ ਵੀ ਚਾਰ ਪਵਾਉਣਾ ਹੋਵੇ ਨੇੜੇ ਤੇੜੇ ਦੇ ਪਿੰਡਾਂ ਨਾਲ, ਉਹ ਵੀ ਸੰਪਰਕ ਕਰ ਲਿਓ। ਰੂਟਾਵੇਟਰ ਕਿਰਾਏ ਤੇ ਚਾਹੀਦਾ ਬਾਈ, ਉਹ ਵੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਬਾਈ ਕੋਲੇ ਬਈ ਆ ਤੋਤੇ ਹਲ ਨੇ ਹਨਾ, ਇਹ ਵੀ ਬਾਈ ਕਿਰਾਏ ਤੇ ਦਿੰਦਾ। ਤੇ ਕਿਸੇ ਵੀਰ ਨੂੰ ਬਾਈ ਇਹਨਾਂ ਦੀ ਲੋੜ ਹੋਵੇ ਹਨਾ, ਨੇੜੇ ਦੇ ਪਿੰਡਾਂ ਵਾਲਾ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ। ਧੰਨਵਾਦ ਬਾਈ।